ਹੋ ਜੇ ਤੂੰ ਡੋਰ ਬਣੇ ਤੇਰੀ ਮੈਂ ਪਤੰਗ ਬਣ ਜਾ, ਮੇਰਾ ਬੋਲ ਸੀ। ਹੋ ਤੇਰੀ ਗੋਰੀ ਗੋਰੀ ਬੀਣੀ ਦੀ ਮੈਂ ਬੰਗ ਬਣ ਜਾ, ਜੇ ਤੂੰ ਪਿਆਰ ਨਾਲ ਮੈਨੂੰ ਤੂੰ ਬੁਲਾ ਲਵੇਂ, ਪਿਆਰ ਨਾਲ ਮੈਨੂੰ ਤੂੰ ਬੁਲਾ ਲਵੇਂ, ਤੇਰਾ ਮੈਂ ਸ਼ਿੰਗਾਰ ਬਣ ਜਾ। ਹੋ ਤੇਰੇ ਰੇਸ਼ਮੀ ਪਰਾਂਦੇ ਦੀ ਮੈਂ ਸੋਹਣੀਏ ਨੀ ਕੱਲੀ ਕੱਲੀ ਤਾਰ ਬਣ ਜਾ। ਉਹ ਤੇਰੀ ਲਾਲ ਸੂਹੀ ਸੋਹਣੀ ਫੁਲਕਾਰੀ ਦੀ ਮੈਂ ਕੱਲੀ ਕੱਲੀ ਤਾਰ ਬਣ ਜਾ ਨੀ ਸੋਹਣੀਆ। ਇਹ Song ਆ ਰਿਹਾ, ਰੈਡੀ ਹੈ Song ਬਿਲਕੁਲ।
ਆ ਗਿਆ ਫਾਈਨਲੀ ਸੋਹਣੀਏ। ਓਕੇ, ਆ ਰਿਹਾ।
ਥੋੜੇ ਸਮੇਂ ਵਿੱਚ ਤੁਹਾਡੇ ਰੂਬਰੂ ਕਰਾਂਗੇ, ਸਾਰੇ ਸਰੋਤਿਆਂ ਦੀ ਝੋਲੀ 'ਚ ਪਾਵਾਂਗੇ। ਬਹੁਤ ਸੋਹਣਾ ਗੀਤ ਬਣਿਆ
ਤੇ ਆਸਟ੍ਰੇਲੀਆ ਦਾ ਟੂਰ ਤੁਹਾਡਾ ਹਾਲ ਹੀ ਦੇ ਵਿੱਚ ਹੈ ਨਾ, ਤੁਸੀਂ ਕਰਕੇ ਆਏ ਹੋ, ਉਹ ਟੂਰ ਕਿਵੇਂ ਦਾ ਰਿਹਾ?
ਜੀ। ਹਾਂਜੀ
ਔਰ ਮੈਂ ਸੁਣਿਆ ਕਿ ਉੱਥੇ ਕਈ ਲੋਕਾਂ ਨੇ ਤੁਹਾਨੂੰ ਡਿਮਾਂਡ ਕੀਤੀ ਕਿ ਸੋਨੇ ਰੰਗੀਏ ਸੁਣਾਓ, ਹੈ ਨਾ? ਕੁਝ ਲੋਕਾਂ ਨੂੰ ਨਹੀਂ ਵੀ ਪਤਾ ਸੀ ਕਿ ਤੁਸੀਂ ਗੀਤ ਗਾਇਆ ਹੋਇਆ।
ਹਾਂਜੀ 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 ਹਾਂਜੀ
ਮੈਂ ਉਹਦੇ ਬਾਰੇ ਜਾਨਣਾ ਚਾਹੂੰਗੀ ਕਿ ਜਦੋਂ ਇੰਨਾ ਚਿਰ ਹੋ ਗਿਆ ਉਸ ਗੀਤ ਨੂੰ ਆਏ, ਹੈ ਨਾ, ਔਰ ਤੁਹਾਡਾ ਫੇਮਸ ਗੀਤ ਹੈ, ਲੋਕਾਂ ਨੇ ਬਹੁਤ ਸੁਣਿਆ, ਅਜੇ ਵੀ ਸੁਣਦੇ ਨੇ, ਬਟ ਜਦੋਂ ਅੱਜ ਵੀ ਲੋਕੀ ਇੱਦਾਂ ਕਹਿੰਦੇ ਕਿ ਅੱਛਾ ਤੁਹਾਡਾ ਗੀਤ ਹੈ, ਉਸ ਵੇਲੇ ਇੱਦਾਂ ਹੁੰਦਾ ਕਿ ਯਾਰ ਮੈਂ ਤਾਂ ਇੰਨੀ ਮਿਹਨਤ ਕੀਤੀ ਔਰ 50 ਸਾਲ ਕਹਿਣ ਨੂੰ ਹੁੰਦੇ, ਇੰਡਸਟਰੀ 'ਚ ਇੰਨਾ ਸਾਲ ਲਗਾ ਲਏ ਆ, ਫਿਰ ਵੀ ਇੱਦਾਂ ਲੋਕੀ ਬੋਲਦੇ ਆ।
ਜੀ। ਹਾਂਜੀ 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 ਜੀ। ਉਸ ਦਾ ਕਾਰਨ ਦੇਖੋ, ਵੀਡੀਓ ਵਿੱਚ ਹੋਣਾ ਬਹੁਤ ਜ਼ਰੂਰੀ ਹੈ।
ਹੂੰ
ਵੀਡੀਓ ਵਿੱਚ ਨਾ ਹੋਣ ਕਰਕੇ ਤੇ ਉਹ ਜ਼ਿਆਦਾ ਪਹਿਚਾਣ ਨਹੀਂ ਬਣੀ, ਪਰ ਫਿਰ ਵੀ ਸਾਡੀ ਇੰਡਸਟਰੀ ਦੇ ਲੋਕ ਜਿਹੜੇ ਸਾਡੇ ਨਾਲ ਲੋਕ ਜੁੜੇ ਆ, ਜਿਹੜੇ ਸਿੰਗਰ ਸਾਡੀ ਲਾਈਨ ਆ, ਤਕਰੀਬਨ ਪਤਾ ਸਾਰਿਆਂ ਨੂੰ। ਤੇ ਮੈਂ ਜਦੋਂ ਆਸਟ੍ਰੇਲੀਆ ਗਿਆ ਸਟੇਜ 'ਤੇ, ਤੇ ਲੋਕ ਬੜੇ ਖੁਸ਼ ਹੋਏ ਬਹੁਤ। ਉੱਥੇ ਸਾਡੇ ਬਹੁਤ ਹੀ ਅਜ਼ੀਜ਼ ਸਾਡੇ ਦੋਸਤ ਤਾਜ ਰਤੂ ਜੀ, ਵਿੱਕੀ ਰਤੂ ਜੀ, ਦਲਜੀਤ ਜੀ, ਜੱਸੀ ਆਸਟ੍ਰੇਲੀਆ, ਉਹਨਾਂ ਦਾ ਇੱਕ ਗਰੁੱਪ ਆ ਬਹੁਤ ਵਧੀਆ, ਬੜੀ ਅੱਛੀ ਫੈਮਿਲੀ, ਉਹਨਾਂ ਨੇ ਬੜਾ ਪਿਆਰ ਕੀਤਾ।
ਜੀ
ਤੇ ਉੱਥੇ ਕਾਫੀ ਲੋਕ, ਸਿਆਣੇ ਲੋਕ ਜਿਹੜੇ ਕਾਫੀ ਸਾਲ ਪਹਿਲਾਂ ਦੇ ਆਸਟ੍ਰੇਲੀਆ ਗਏ ਆ, ਔਰ ਮੈਂ ਲਾਈਵ ਇਕੱਲਾ ਹੀ ਗਾ ਰਿਹਾ ਸੀ। ਉਹ ਕਹਿੰਦੇ Bakshi Billa ਜੀ, ਅਸੀਂ ਆਪਣੀ ਲਾਈਫ ਵਿੱਚ ਅਸੀਂ ਪਹਿਲੀ ਵਾਰ 50 ਸਾਲ ਵਿੱਚ ਸ਼ੋਅ ਦੇਖ ਰਹੇ ਹਾਂ ਜਿਹੜਾ ਤੁਸੀਂ, ਨਜ਼ਾਰਾ ਆ ਗਿਆ ਕਹਿੰਦੇ ਜ਼ਿੰਦਗੀ ਦਾ।
ਅੱਛਾ।
ਔਰ ਇਕੱਲੇ ਗਾ ਰਹੇ, ਦੋ ਤਿੰਨ ਸਾਡਾ ਇੰਸਟਰੂਮੈਂਟ ਸੀ, ਸੱਜੀ ਸੀ, ਤੇ ਬੜਾ ਉਹਨਾਂ ਨੇ ਪਸੰਦ ਕੀਤਾ, ਬੜਾ ਪਿਆਰ ਕੀਤਾ। ਹੁਣ ਵੀ ਮੈਂ ਕਾਫੀ YouTube ਤੇ, ਆਪਣੀ Facebook ਤੇ ਸਾਰੀਆਂ ਉਹ ਵੀਡੀਓ ਪਾਈਆਂ, ਲੋਕੀ ਲਾਈਕ ਕਰਦੇ, ਬਹੁਤ ਜ਼ਿਆਦਾ ਪਿਆਰ ਕਰਦੇ ਆ। ਤੇ ਤੁਹਾਡਾ ਜਿਹੜਾ ਗਾਣਾ ਜਿਹੜਾ ਉਹ ਵਧੀਆ ਹੋਣਾ ਚਾਹੀਦਾ ਜੀ। ਬਾਕੀ ਮਾਲਕ ਦਾ ਸ਼ੁਕਰ ਆ, ਇਹ ਸਾਰਾ ਗੋਡ ਗਿਫਟ ਹੀ ਹੁੰਦਾ ਜੀ। ਬਾਬਾ ਬੁੱਲੇ ਸ਼ਾਹ ਕਹਿੰਦੇ ਆਪੇ ਆਵਾਜ਼ ਮਾਰੇ ਆਪੇ ਬੋਲਦਾ ਏ। ਇਹ ਸਾਰੀ ਕਿਰਪਾ ਹੁੰਦੀ ਹੈ, ਨਿਰੰਕਾਰ ਦੀ ਕਿਰਪਾ ਹੁੰਦੀ, ਸਤਿਗੁਰ ਦੀ ਕਿਰਪਾ ਹੁੰਦੀ ਸੀ ਜੀ।
ਹੂੰ। ਤੇ ਤੁਹਾਡੇ ਬੱਚੇ ਵੀ ਵੱਡੇ ਹੋ ਰਹੇ ਨੇ, ਹੈ ਨਾ?
ਹਾਂਜੀ
ਤੇ ਉਹਨਾਂ ਦਾ ਵੀ ਬਹੁਤ ਰੁਝਾਨ ਰਹਿੰਦਾ ਹੈ ਕਿ ਅੱਜ ਦੇ ਜਿਹੜਾ ਮਿਊਜ਼ਿਕ ਹੈ ਕੌਣ ਕਿੱਦਾਂ ਗਾ ਰਿਹਾ ਹੈ ਨਾ। ਜਿੱਦਾਂ ਸਿੱਧੂ ਦੇ ਬਹੁਤ ਫੈਨ ਹੈ ਤੁਹਾਡਾ ਬੇਟਾ, ਤੇ ਸਿੱਧੂ ਦੇ ਗੀਤ ਤੁਸੀਂ ਇੱਕ ਇੰਟਰਵਿਊ 'ਚ ਦੱਸ ਰਹੇ ਸੀ ਕਿ ਉਹ 5 4 5 ਤਾਂ ਸੁਣਦਾ ਹੀ ਸੁਣਦਾ ਜ਼ਰੂਰੀ ਸਵੇਰੇ ਉੱਠ ਕੇ, ਹੈ ਨਾ?
ਹਾਂਜੀ ਜੀ। ਹਾਂਜੀ ਹਾਂਜੀ ਹਾਂਜੀ। ਕਿਆ ਬਾਤ ਹੈ ਜੀ, ਸਿੱਧੂ ਸਾਹਿਬ, ਕਿਆ ਬਾਤ।
ਤੇ ਹੋਰ ਵੀ ਸਿੰਗਰਸ ਨੂੰ ਉਹ ਤੁਹਾਡੇ ਬੱਚੇ ਤੁਹਾਨੂੰ ਦੱਸਦੇ ਹੁੰਦੇ ਕਿ ਪਾਪਾ ਅੱਜ ਕੱਲ੍ਹ ਆਹ ਵਾਲਾ ਸਿੰਗਰ ਚੱਲ ਰਿਹਾ ਹੈ, ਇਹਨਾਂ ਨਾਲ ਗੱਲ ਕਰਦੇ ਆ, ਜਾਂ ਫਿਰ ਉਹ ਅਗਰ ਕਿਸੇ ਦੀ ਅਪਰੋਚ ਆਵੇ ਤੇ ਉਹ ਕਹਿੰਦੇ ਹੁੰਦੇ ਕਿ ਹਾਂ ਜ਼ਰੂਰ ਕਰੋ, ਇਹ ਬਹੁਤ ਵਧੀਆ ਚੱਲ ਰਹੇ ਆ?
ਹਾਂਜੀ ਹਾਂਜੀ ਹਾਂਜੀ। ਇਸ ਤਰ੍ਹਾਂ ਹੈਗਾ ਜੀ, ਕਾਫੀ ਸਾਰੇ ਸਿੰਗਰ ਮੈਨੂੰ ਹੋਰ ਵੀ ਕਾਫੀ ਸਿੰਗਰਾਂ ਦੇ ਫੋਨ ਆਏ ਚੰਡੀਗੜ੍ਹ ਤੋਂ, ਭਾਜੀ ਤੁਹਾਡੇ ਨਾਲ Song ਕਰਨਾ ਸੀ, ਗਾਣਾ ਕਰਨਾ ਚਾਹੁੰਦੇ ਆ।
ਹੂੰ। ਅੱਛਾ
ਤੇ ਮੈਂ ਕਿਹਾ ਕੋਈ ਗੱਲ ਨਹੀਂ, ਆਓ, welcome, ਜਦੋਂ ਕਹੋਗੇ ਤੁਸੀਂ ਕਰਾਂਗੇ ਆਪਾਂ। ਤੇ ਬਾਕੀ ਬੱਚਿਆਂ ਦੀ ਗੱਲ, ਹੁਣ ਤਾਂ ਨਾਨੇ ਬਣ ਗਏ ਜੀ। ਹਾਂਜੀ ਹਾਂਜੀ, ਨਾਨੇ ਬਣ ਗਏ।
ਅੱਛਾ, ਵਾਹ, ਮੁਬਾਰਕਾਂ ਤੁਹਾਨੂੰ ਬਹੁਤ ਬਹੁਤ।
ਤੇ ਬੇਟੀ ਬੜਾ ਅੱਛਾ ਗਾਉਂਦੇ ਆ ਉਹ, ਪਰ ਉਹਨਾਂ ਨੂੰ ਉਸ ਲਾਈਨ 'ਚ ਨਹੀਂ ਪਾਇਆ।
ਅੱਛਾ।
ਬੇਟਾ ਬੜਾ ਅੱਛਾ ਸਿੰਗਰ ਆ, ਜਲੰਧਰ ਜ਼ਿਲ੍ਹੇ ਵਿੱਚੋਂ ਉਹ ਫਸਟ ਆਇਆ।
ਮੁਬਾਰਕ।
ਹਾਂਜੀ, ਉਹਨਾਂ ਗਾਇਆ ਸੀ, ਪਰ ਉਹਨਾਂ ਨੂੰ ਲਾਈਨ 'ਚ ਪਾਇਆ ਨਹੀਂ।
ਉਹਦਾ ਕੀ ਕਾਰਨ ਰਿਹਾ?
ਨਹੀਂ, ਕੰਪੀਟੀਸ਼ਨ ਬੜਾ ਹਰ ਕੰਮ ਦਾ ਨਾ ਜੀ, ਕੰਪੀਟੀਸ਼ਨ ਬੜਾ। ਕੋਈ ਉਹ ਆਪਣਾ ਕੰਮ ਕਰਦੇ ਨੇ, ਸਲੂਨ ਦਾ ਕੰਮ ਕਰਦੇ ਨੇ ਬਹੁਤ ਵਧੀਆ, ਤੇ J&K 'ਚ ਉੱਥੇ ਉਹਨਾਂ ਦੀ ਜੌਬ ਲੱਗੀ ਆ, ਕੰਮ ਕਰਦੇ ਬਹੁਤ ਵਧੀਆ।
ਓਕੇ।
ਤੋ ਕੰਮ ਜਿਹੜਾ ਹੋਣਾ ਚਾਹੀਦਾ ਤੁਹਾਡਾ ਕੰਟੀਨਿਊਸ, ਜਿਹੜਾ ਤੁਹਾਡਾ ਚੱਲਦਾ ਰਿਹਾ 12 ਮਹੀਨੇ 30 ਦਿਨ ਨਾ ਜੀ।
ਜੀ।
ਤੇ ਬਾਕੀ ਸ਼ੁਕਰ ਆ ਮਾਲਕ ਦਾ, ਬਹੁਤ ਸੋਹਣਾ ਜੀ। ਇੱਕ ਮੈਂ ਨਿਊ Song ਕੀਤਾ ਸੀ ਗੁਰੂ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਗੁਰੂ ਜੀ, ਉਹਨਾਂ ਨਾਲ ਅਸੀਂ ਬੜੇ ਪ੍ਰੋਗਰਾਮ ਕੀਤੇ ਗੁਰੂ ਜੀ ਦੀ ਹਜ਼ੂਰੀ ਵਿੱਚ, ਚਰਨਾਂ ਵਿੱਚ ਬੈਠ ਕੇ।
ਜੀ।
ਇਹ ਕੱਲ੍ਹ ਹੀ ਮੈਂ ਉਹਨਾਂ ਦਾ Song ਇੱਕ ਆਪਣੇ ਚੈਨਲ ਤੇ ਪਾਇਆ, ਉਹਦੇ ਦੋ ਲਾਈਨਾਂ ਤੁਹਾਡੇ ਰੂਬਰੂ ਕਰ ਰਿਹਾ ਜੀ।
ਜੀ ਜੀ ਜੀ।
ਉਹ ਸ਼ੁਕਰਾਨਾ ਸ਼ੁਕਰਾਨਾ ਗੁਰੂ ਜੀ ਤੇਰਾ ਸ਼ੁਕਰਾਨਾ, ਸ਼ੁਕਰਾਨਾ ਸ਼ੁਕਰਾਨਾ ਗੁਰੂ ਜੀ ਤੇਰਾ ਸ਼ੁਕਰਾਨਾ, ਗੁਰੂ ਜੀ ਦਾ ਸ਼ੁਕਰ ਕਰੋ ਜੀ, ਗੁਰੂ ਜੀ ਦਾ ਸ਼ੁਕਰ ਕਰੋ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।